ਅੱਜ ਸਾਡੇ ਸਮਾਜ 'ਚ ਇੱਕ ਨਵਾਂ ਟਰੈਂਡ ਚੱਲਿਆ ਜੀ ਸ਼ਹੀਦਾਂ ਦਾ ਪਹਿਰਾ ਲੱਗਦਾ ਜਾਂ ਉੱਥੇ ਸ਼ਹੀਦ ਹੁੰਦੇ ਇੱਕ ਬੰਨੇ ਆਪਾਂ ਇਹ ਕਹਿੰਨੇ ਆਂ ਵੀ ਆਵਗਤ ਹੋ ਕੇ ਉਹ ਤੁਰਿਆ ਫਿਰਦਾ ਜਿਹਨੇ ਚੰਗੇ ਕੰਮ ਨਹੀਂ ਕੀਤੇ ਦੂਜੇ ਬੰਨੇ ਸਾਡੇ ਇਹ ਵੀ ਸਟਿੱਜਾਂ ਦੇ ਬੋਲੇ ਜਾਂਦੇ ਵੀ ਇੱਥੇ ਸ਼ਹੀਦ ਤੁਰੇ ਫਿਰਦੇ ਇਹਦਾ ਮਤਲਬ ਤੁਸੀਂ ਇਹ ਮੰਨਦੇ ਜੇ ਵੀ ਅਜੇ ਤੱਕ ਉਹਨਾਂ ਨੂੰ ਮੁਕਤੀ ਨਹੀਂ ਮਿਲਣੀ ਜਿਹੜੇ ਵੀ ਇਹ ਚੀਜ਼ ਦਾ ਪ੍ਰਚਾਰ ਕਰਦੇ ਆ ਮਤਲਬ ਤੁਸੀਂ ਇਹ ਮੰਨਦੇ ਜੇ ਵੀ ਸ਼ਹੀਦ ਅਜੇ ਤੱਕ ਇੱਦਾਂ ਹੀ ਤੁਰੇ ਫਿਰਦੇ ਮਤਲਬ ਇਹ ਪ੍ਰਚਾਰ ਕਿੱਥੋਂ ਆਇਆ ਇਹ ਸੋਚਣ ਵਾਲੀ ਗੱਲ ਹੈ ਗੁਰਮਤ ਦਾ ਪ੍ਰਚਾਰ ਤੇ ਹੈ ਨਹੀਂ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਤੇ ਸੇਖ ਦਾ ਸਰ ਗੁਰੂ ਤੋਂ ਸਵਾਇ ਕਿਸੇ ਹੋਰਗੇ ਨਹੀਂ ਚੁਗਣਾ ਚਾਹੀਦਾ ਭਾਵੇਂ ਮਠੀ ਹੈ ਭਾਵੇਂ ਕਬਰ ਹੈ ਭਾਵੇਂ ਕੋਈ ਜਗਾ ਹੈ ਹਰ ਬਿਨ ਦੁਬਦਾਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜਾ ਮਸਾਨ ਨਾ ਮਸਾਨ ਨਾ ਜਾਈ ਤੋ ਇਦਾਂ ਦੀ ਜਿਹੜੇ ਸ਼ਬਦਾਵਲੀ ਸਾਡੇ ਸਮਾਜ ਵਿੱਚ ਪਾਈ ਜਾ ਰਹੀ ਹੈ ਬੜੇ ਤਰੀਕੇ ਦੇ ਨਾਲ ਪੂਰੀ ਪਲਾਨ ਦੇ ਨਾਲ ਪਾਈ ਜਾ ਰਹੀ ਹੈ ਜੀ ਇੱਥੇ ਉੱਥੇ ਸ਼ਹੀਦਾਂ ਦਾ ਪੈਰਾ ਲੱਗਦਾ ਜੀ ਉੱਥੇ ਸ਼ਹੀਦ ਆਉਂਦੇ ਆ ਜੀ ਮਤਲਬ ਇਹਦਾ ਮਤਲਬ ਤੁਸੀਂ ਅਜੇ ਤੱਕ ਇਹ ਮੰਨਦੇ ਜੇ ਵੀ ਜਿਹੜੇ ਸ਼ਹੀਦ ਵਾ ਉਹ ਇਦਾਂ ਤੁਰੇ ਫਿਰਦੇ ਆ ਹੁਣ ਜਿਵੇਂ ਅੱਜ ਸਾਡੇ ਸਮਾਜ ਚ ਕਈ ਕਹਣਗੇ ਜੀ ਇਹ ਚ ਬਾਬਾ ਦੀਪ ਸਿੰਘ ਜੀ ਆਉਂਦੇ ਕੋਈ ਕਹੂਗਾ ਜੀ ਇੱਥੇ ਫਲਾਣੇ ਗੁਰਸਿੱਖਾਉਂਦੇ ਆ ਅੱਛਾ ਕਮਾਲ ਦੀ ਗੱਲ ਤੁਸੀਂ ਵੇਖੋ ਅਜੇ ਤੱਕ ਅਜੇ ਕਿਸੇ ਨੇ ਭਾਈ ਤਾਰੂ ਸਿੰਘ ਦਾ ਨਾਮ ਲਿਆ ਭਾਈ ਤਾਰੂ ਸਿੰਘ ਦੀ ਕੁਰਬਾਨੀ ਘਟਨੀ ਸੀ ਕਦੀ ਭਾਈ ਮਨੀ ਸਿੰਘ ਦਾ ਨਾਮ ਲਿਆ ਉਹਦੇ ਬੰਦ-ਬੰਦ ਕੱਟੇ ਗਏ ਸੀ ਭਾਈ ਦਿਆਲਾ ਜੀ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਮਹਾਨ ਗੁਰਸਿੱਖ ਤੇ ਸਾਰੇ ਹੋਏ ਨੇ ਪਰ ਅਗਲੇ ਇਹ ਵੇਂਦੇ ਆ ਕਿਹੜੇ ਗੁਰਸਿੱਖ ਦਾ ਨਾਮ ਲਿਆ ਸਾਡੀ ਦੁਕਾਨ ਥੋੜੀ ਜੀ ਗੱਜ ਕੇ ਬੋਲਿਓ ਜੀ ਵਧੀਆ ਚੱਲ ਸਕਦੀ ਆ ਉਹ ਇਸ ਕਰਕੇ ਭਾਈ ਤਾਰੂ ਸਿੰਘ ਦਾ ਖੋਪਰ ਲੱਥਾ ਤੁਸੀਂ ਭਾਈ ਤਾਰੂ ਸਿੰਘ ਦੇ ਨਾਂ ਤੇ ਥਾਂ ਥਾਂ ਤੇ ਗੁਰਦਾਰੇ ਬਣੇ ਵੇਖੇ ਕਿਤੇ ਅਗਲੇ ਨੂੰ ਪਤਾ ਵਾ ਉਹ ਵੇਖਦੇ ਆ ਵੀ ਕਿਹਦੇ ਨਾਂ ਤੇ ਨਾਂ ਲਿਆ ਗੁਰਦੁਆਰਾ ਬਣਾਇਆ ਸਾਡੀ ਦੁਕਾਨ ਦਾ ਵਧੀਆ ਚੱਲਣੀ ਉਹ ਉਦਾਂ ਦੀਆਂ ਬਣਾ ਕੇ ਤੇ ਉਹ ਪਹਿਰੇ ਬਣਾ ਕੇ ਪੇਸ਼ ਕਰ ਦਿੰਦੇ ਆ ਤੇ ਮੈਂ ਤੇ ਇੱਕ ਦਿਨ ਕਿਹਾ ਸੀ ਆਈ ਗੱਲ ਤਾਂ ਪੁਰਾਣੀ ਆ ਥੋੜੀ ਜਿਹੀ ਅਜਨਾਲੇ ਏਰੀਏ ਦੀ ਗੱਲ ਐ ਅਸੀਂ ਕੈਂਪ ਲਾਉਣ ਜਾਂਦੇ ਹੁੰਦੇ ਸੀ ਤੇ ਉੱਥੇ ਕਿਸੇ ਪਿੰਡ ਵਿੱਚ ਇਦਾਂ ਦਾ ਬੰਦਾ ਸੀ ਜਿਹਦੇ ਕਹਿੰਦੇ ਸੀ ਇਹ ਤੇ ਬਾਬਾ ਦੀਪ ਸਿੰਘ ਜੀ ਆਉਂਦੇ ਆ ਤੇ ਇਹ ਹੱਸ ਕੇ ਉਹਨੂੰ ਕਿਹਾ ਵੀ ਚਲੋ ਠੀਕ ਐ ਬਾਬਾ ਦੀਪ ਸਿੰਘ ਤੁਹਾਡੇ ਚ ਆਉਂਦੇ ਆ ਤੇ ਅਸੀਂ ਜਦੋਂ ਸਮਾਗਮ ਕਰਨ ਗਏ ਮੈਂ ਕਿਹਾ ਆਪਾਂ ਪੁੱਛ ਲੈਨੇ ਆ ਕਿ ਬਾਬਾ ਦੀਪ ਸਿੰਘ ਜਦੋਂ ਤੁਹਾਡੇ ਚ ਜਦੋਂ ਆਉਣਗੇ ਤੇ ਅਸੀਂ ਕੁਝ ਸਵਾਲ ਕਰਨਾ ਚਾਹੁੰਦੇ ਆ ਕਿਹਦੇ ਜੀ ਕੀ ਸਵਾਲ ਕਰਨਾ ਤੁਸੀਂ ਐਂ ਕਿਹਾ ਇਹ ਪੁੱਛਣਾ ਕਿ ਜਦੋਂ ਤੁਸੀਂ ਬਾਬਾ ਦੀਪ ਸਿੰਘ ਜਦੋਂ ਤੁਸੀਂ ਮੈਦਾਨੇ ਜੰਗ ਵਿੱਚ ਦੁਸ਼ਮਣਾਂ ਨਾਲ ਲੜੇ ਸੀ ਤੇ ਕਿਹੜੇ ਦੁਸ਼ਮਣ ਨੇ ਆਪਣੇ ਤਲਵਾਰ ਦਾ ਜਿਹੜਾ ਵਾਰ ਕੀਤਾ ਸੀ ਜਦੋਂ ਜਦੋਂ ਸੀਸ ਤੁਹਾਡੇ ਉੱਤੇ ਵਾਰ ਕੀਤਾ ਸੀ ਉਹ ਕਹਿੰਦਾ ਮੈਨੂੰ ਕੀ ਪਤਾ ਐਂ ਕਿਹਾ ਇਹ ਤਾਂ ਬਾਬਾ ਦੀਪ ਸਿੰਘ ਨੂੰ ਪੁੱਛ ਰਹੇ ਆ ਤੁਸੀਂ ਬਾਬਾ ਦੀਪ ਸਿੰਘ ਜੇ ਦਾਦੋ ਸਾਨੂੰ ਇਦਾਂ ਹੀ ਇੱਕ ਪਿੰਡ ਕਾਲੇ ਕੇ ਮੈਨੂੰ ਅੱਜ ਵੀ ਯਾਦ ਹੈ ਉੱਥੇ ਇੱਕ ਵਿਅਕਤੀ ਸੀ ਉਹ ਚ ਗੁਰੂ ਤੇਗ ਬਹਾਦਰ ਸਾਹਿਬ ਆਉਂਦੇ ਸੀ ਅਸੀਂ ਚਲੇ ਗਏ ਉਸ ਪਿੰਡ ਚ ਐਂ ਕਿਹਾ ਜੀ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਗੁਰੂ ਸਾਹਿਬ ਤੁਹਾਡਾ ਉਹ ਕਿਹੜਾ ਕਾਜ਼ੀ ਸੀ ਜਿਹਨੇ ਫਤਵਾ ਪੜਿਆ ਸੀ ਤੋ ਕਿਹੜਾ ਜਲਾਸ ਸੀ ਜਿਹਨੇ ਤੁਹਾਡਾ ਸੀਸ ਤੁਹਾਡਾ ਨੋਲਾ ਕੀਤਾ ਸੀ ਤੇ ਨਾਲੇ ਤੁਹਾਡੀਆਂ ਕਿੰਨੀਆਂ ਰਾਗਾਂ ਚ ਬਾਣੀਆਂ ਉਹ ਕਹਿੰਦਾ ਮੈਨੂੰ ਕੀ ਪਤਾ ਐਂ ਕਿਹਾ ਅਸੀਂ ਤੁਹਾਨੂੰ ਪੁੱਛ ਰਿਹਾ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੋ ਜੇ ਉਹ ਹਾਰ ਕੇ ਸਾਡੇ ਕੰਨ ਚ ਜਾਂਦਾ ਭਰਾਵਾ ਮੈਂ ਤਾਂ ਦਿਹਾੜੀਦਾਰ ਬੰਦਾ ਵਾਂ ਇਹ ਮੇਰੇ ਕੋ ਆ ਜਾਂਦੇ ਆ ਮੈਂ ਤੇ ਪੁੱਛਣਾ ਪਛਣਾ ਦਿੰਨਾ ਮੇਰੇ ਚ ਕੱਖ ਨਹੀਂ ਹੈਗਾ ਤੂੰ ਕਸੂਰ ਤੇ ਸਾਡਾ ਭਾਈ ਮੂੰਹ ਚੋਕੇ ਜਦੋਂ ਮਰਜੀ ਤੁਰ ਫਿਰਨੇ ਗੁਰੂ ਤੇ ਹੀ ਛੜ ਬੈਠੇ ਆ ਅਗਲਾ ਜੋ ਮਰਜੀ ਕਹੀ ਜਾਵੇ ਕੋਈ ਕਹਿੰਦਾ ਮੇਰੇ ਚ ਗੁਰੂ ਨਵੇਂ ਪਾਸ਼ਾ ਆਉਂਦਾ ਕੋਈ ਕਹਿੰਦਾ ਮੇਰੇ ਚ ਬਾਬਾ ਦੀਪ ਸਿੰਘ ਆਉਂਦਾ ਜਿੰਨੂੰ ਹੋਰ ਕੋਈ ਨਹੀਂ ਲੱਭਦਾ ਉਹ ਕਹਿੰਦਾ ਮੇਰੇ ਚ ਤਾਇਆ ਆਉਂਦਾ ਸਾਡਾ ਮਰਿਆ ਹੁਣ ਤੁਸੀਂ ਜ਼ਮੀਨ ਨੱਪੀ ਤਾਇਏ ਨੇ ਤੁਹਾਡੇ ਘਰ ਚ ਹੀ ਹੋਣਾ ਹੋਰ ਕਿੱਥੇ ਜਾਣਾ ਉਹਨੇ ਤੋ ਸਾਡੇ ਪਖੰਡੀ ਲੋਕ ਇਦਾਂ ਦੀਆਂ ਦੁਕਾਨਾਂ ਖੋਲੀ ਫਿਰਦੇ ਆ ਤੇ ਨਾਲੇ ਮੈਂ ਤੇ ਕਹਿੰਦਾ ਵੀ ਆਹਾਂ ਸ਼ੀਦਾਂ ਦਾ ਪਹਿਰਾ ਹੁੰਦਾ ਆਹੜੇ ਲੀਡਰ ਪਰ ਸਾਡੇ ਦਿਮਾਗ ਚ ਪੜਾ ਪੁੱਠਾ ਖਿਆਲ ਬਣ ਕੇ ਬੈਠਾ ਹੋਇਆ ਚੰਗੇ ਪੜੇ ਪੜੇ ਲਿਖੇ ਬੰਦੇ ਸਟੇਟਮੈਂਟਾਂ ਦੇਈ ਜਾਂਦੇ ਅੱਜ ਹਲਾ ਹਰਾਨ ਹਰਾਨੀ ਦੀ ਗੱਲ ਆ ਬਾਣੀ ਨਹੀਂ ਪੜਨੀ ਅਸੀਂ ਕੋ ਗੁਰੂ ਦਾ ਉਪਦੇਸ਼ ਨਹੀਂ ਆਪਣੀ ਜ਼ਿੰਦਗੀ ਵਿੱਚ ਵਸਾਉਣਾ ਅਸੀਂ ਤੇ ਇਸ ਬੰਨੇ ਅਸੀਂ ਤੁਰ ਪਏ ਆ ਜੀ ਮੈਂ ਪਹਿਲਾਂ ਬੇਨਤੀ ਕਰਾਂ ਸਤਿਕਾਰਯੋਗ ਬਾਬਾ ਬੁੱਢਾ ਜੀ ਸਤਿਕਾਰਯੋਗ ਬਾਬਾ ਦੀਪ ਸਿੰਘ ਜੀ ਕੌਮ ਦੇ ਮਹਾਨ ਯੋਧੇ ਹੋਏ ਆ ਪਰ ਇੱਕ ਬੇਨਤੀ ਕਰਾਂ ਇਹਨਾਂ ਦੋਵਾਂ ਸ਼ਖਸੀਤਾਂ ਦੇ ਨਾਂ ਤੇ ਜਿੱਥੇ ਤੁਸੀਂ ਨਾਂ ਲੈ ਕੇ ਗੁਰਦੁਆਰਾ ਖੋਲਦੋ ਨਾ ਉੱਥੇ ਹੀ ਲਹਿਰਾ ਬਹਿਰਾ ਹੋ ਜਾਣੀਆਂ ਪਰ ਕਦੀ ਭਾਈ ਤਾਰੂ ਸਿੰਘ ਦੇ ਨਾਂ ਤੇ ਕਦੀ ਭਾਈ ਮਤੀਦਾਸ ਜੀ ਦੇ ਤੁਸੀਂ ਦੱਸ ਦਿਓ ਜੀ ਆਹ ਹੁਣ ਵੀਡੀਓ ਨਰਤੇ ਪੈਣੀ ਆ ਮੇਰਾ ਸਵਾਲ ਆ ਕਿ ਭਾਈ ਤਾਰੂ ਸਿੰਘ ਦੇ ਨਾਂ ਤੇ ਕਦੀ ਗੁਰਦੁਆਰਾ ਤੁਸੀਂ ਵੇਖਿਆ ਖੋਪਰ ਲੱਥਾ ਸੀ ਭਾਈ ਤਾਰੂ ਸਿੰਘ ਦਾ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਭਾਈ ਤੇਯਾਲਾ ਜੀ ਜਿਨ੍ਹਾਂ ਨੂੰ ਦੇਗਾ ਚੋ ਬਾਲ ਕੇ ਸ਼ਹੀਦ ਕੀਤਾ ਗਿਆ ਜਿਨ੍ਹਾਂ ਦੇ ਰੂਂਚ ਲਪੇੜ ਕੇ ਸਾੜਿਆ ਗਿਆ ਜਿਨ੍ਹਾਂ ਦੇ ਬੰਦ ਬੰਦ ਕੱਟੇ ਗਏ ਅੱਜ ਤੁਸੀਂ ਵੇਖ ਲਓ ਸ਼ਹਿਰਾ ਜੀ ਬਾਬਾ ਦੀਪ ਸਿੰਘ ਦੇ ਨਾਂ ਤੇ ਨਿਕੇ ਨਿਕੇ ਗੁਰਦਾਰੇ ਖੋਲ ਦਿੱਤੇ ਅਗਲਿਆਂ ਦੇ ਆਉਣ ਵਾਲੀਆਂ ਪੀੜ੍ਹੀਆਂ ਨੇ ਪੁੱਛਿਆ ਕਰਨਾ ਵੀ ਸ਼ਾਇਦ ਸੱਚੀ ਬਾਬਾ ਦੀਪ ਸਿੰਘ ਇੱਥੇ ਆਏ ਹੋਣਗੇ ਲੁਧਿਆਣੇ ਜਾ ਕੇ ਵੇਖ ਲਓ ਇੱਥੇ ਵੀ ਗੁਰਦਰਾ ਖੁੱਲਿਆ ਕੈਨੇਡਾ ਗਿਆ ਉੱਥੇ ਬਾਬਾ ਬੁੱਢਾ ਜੀ ਦੇ ਨਾਂ ਤੇ ਤੇ ਮੈਂ ਤੇ ਪੋਛੀ ਬੈਠਾ ਸੀ ਮੈਂ ਕਿਹਾ ਬਾਬਾ ਬੁੱਢਾ ਜੀ ਕੈਨੇਡਾ ਵੀ ਆਏ ਸੀ ਤੁਸੀਂ ਗੁਰਦਰਾ ਦੇ ਨਾਂ ਸ੍ਰੀ ਗੁਰੂ ਸਿੰਘ ਸਭਾ ਦੇ ਨਾਂ ਤੇ ਰਹਿਣ ਦਿਓ ਬਹੁਤ ਵਧੀਆ ਗੱਲ ਹੋਏਗੀ ਪਰ ਅਸੀਂ ਆਪਣੇ ਆਪ ਅੱਛਾ ਜਾਂਚ ਪਰ ਇਦਾਂ ਕਰੋ ਸਾਰਿਆਂ ਸਿੱਖਾਂ ਦੇ ਨਾਂ ਤੇ ਖੋਲੋ ਪਰ ਉਹਨੂੰ ਪਤਾ ਵੀ ਭਾਈ ਤਾਰੂ ਸਿੰਘ ਦਾ ਨਾਂ ਲੈ ਕੇ ਜੇ ਗੁਰਦਰਾ ਖੋਲਾਂਗੇ ਤੇ ਉਹਨਾਂ ਚੱਲਣਾ ਨਹੀਂ ਉਹ ਇਦਾਂ ਕਰਕੇ ਵੀ ਬਣਾ ਬਣਾ ਕੇ ਸਾਡੇ ਦਿਮਾਗ ਤੇ ਜੇ ਕਿਹਨੂੰ ਅੱਜ ਰੋਕੋ ਗੁਰਮਤ ਆਉਂਦੀ ਕੱਖ ਨਹੀਂ ਆ ਸਿੱਧੇ ਅਗਲੇ ਲੜਨ ਵਾਸਤੇ ਆਉਂਦੀ ਆ ਤੇ ਹੱਥ ਜੋੜ ਕੇ ਬੇਨਤੀ ਆ ਗੁਰਬਾਣੀ ਖੁਦ ਪੜੋ ਇਹਨਾਂ ਵਹਿਮਾਂ ਭਰਮਾਂ ਪਖੰਡਾਂ ਚੋਂ ਨਾ ਉਹਨਾਂ ਸ਼ੀਧਾਂ ਦੀ ਬੇਇੱਜ਼ਤੀ ਕਰੀਏ ਉਹ ਅਵਗਤ ਨਹੀਂ ਹੈਗੇ ਉਹਨਾਂ ਦੀ ਰੂਹ ਪੜ ਗਈ ਥੋੜਾ ਫਿਰਦੀ ਵੀ ਕਦੀ ਉੱਥੇ ਤੁਰੇ ਫਿਰਦੇ ਕਦੀ ਉੱਥੇ ਤੁਰੇ ਪਰਦੇ ਹੋਤਾ ਸਮਾਗੇ ਸੀ ਗੁਰੂ ਦੇ ਵਿੱਚ ਉਹ ਤਾਂ ਗੁਰੂ ਦੇ ਵਿੱਚ ਲੀਨ ਹੋ ਗਏ ਸੀ ਗੁਰ ਕਿਰਪਾ ਜੇ ਨਰਕੋ ਕੀ ਨਹੀਂ ਤੇ ਇਹ ਜੁਗਤ ਪਛਾਨੀ ਨਾਨਕ ਲੀਨ ਭਇਓ ਗੋਬਿੰਦ ਸਿਓ ਜੋ ਤੇ ਜਿਹੜੇ ਲੋਕ ਇਦਾਂ ਕਹਿੰਦੇ ਫਰਦ ਨਾ ਵੀ ਉਹ ਇਦਾਂ ਸ਼ਹੀਦਾਂ ਦੇ ਇਥੇ ਪੈਰੇ ਲੱਗਦੇ ਆ ਤੇ ਸ਼ਹੀਦੇ ਤੁਰੇ ਫਰਦੇ ਆ ਮਾਫ ਕਰਨਾ ਮੈਂ ਪਹਿਲਾਂ ਮਾਫੀ ਮੰਗ ਲਵਾਂ ਉਹ ਸ਼ਹੀਦਾਂ ਦਾ ਸਤਕਾਰ ਨਹੀਂ ਸ਼ਹੀਦਾਂ ਦਾ ਅਪਮਾਨ ਕਰ ਰਹੇ ਆ ਸ਼ਹੀਦਾਂ ਗੁਰੂ ਦੇ ਵਿੱਚ ਲੀਨ ਹੋ ਜਾਂਦੇ ਆ ਹਮੇਸ਼ਾ ਹੀ ਇੱਕ ਵਿੱਚ ਹੁੰਦੇ ਪਰ ਇਦਾਂ ਦੀਆਂ ਦਿਮਾਗ 'ਚ ਬਹੁਤ ਪੁੱਠੀਆਂ ਕਹਾਣੀਆਂ ਬਣਾ ਬਣਾ ਕੇ ਛੱਡੀ ਜਾਂਦੇ ਆ ਅਗਲੇ ਨੂੰ ਪਤਾ ਆ ਨਾ ਭਾਈ ਵੀ ਇਹਨਾਂ ਪੜਿਆ ਕੱਖ ਨਹੀਂ ਹੈਗਾ ਗੁਰਬਾਣੀ ਵੀ ਪੜੀ ਆ ਇਹ ਜਿੱਦਾਂ ਅੱਖਾਂ ਮੀਟ ਕੇ ਤੁਰੇ ਆਉਂਦੇ ਆ ਤੇ ਤੁਰੇ ਜਾਂਦੇ ਆ ਆਪਾਂ ਆਓ ਇਹਨਾਂ ਵਹਿਮਾਂ 'ਚ ਨਿਕਲੋ ਗੁਰਬਾਣੀ ਦਾ ਸਹਿਜ ਪਾਠ ਕਰੋ ਖੰਡੇ ਬਾਟੇ ਦੀ ਪਾਉ ਲਓ ਗੁਰੂ ਦੇ ਪੁੱਤਰ ਤੇ ਧੀਆ ਬਣ ਕੇ ਆਪਣਾ ਜੀਵਨ ਬਤੀਤ ਕਰੋ ਤੇ ਆਪਣੇ ਗੁਰੂ ਦੇ ਹੁੰਦਿਆਂ ਕਿਸੇ ਹੋਰ ਦੇ ਅੱਗੇ ਸਾਨੂੰ ਸਿਰ ਝੁਕਾਉਣ ਦੀ ਲੋੜ ਨਹੀਂ ਹੈ ਆਗਿਆ ਪਈਆ ਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਨੂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ